ਨੁਕਸਾਨ ਵੇਅਰ ਹਾਊਸ ਸਾਡਾ ਧਾਗੇ ਦਾ, ਫਾਈਬਰ ਦਾ, ਪੋਲਿਸਟਰ ਦਾ, ਸਾਡਾ ਗੋਡਾਊਨ ਹੈ ਸਾਰਾ, ਸਾਰਾ ਮਾਲ ਹੀ ਇੱਥੇ ਪਿਆ ਹੁੰਦਾ। ਇਹ ਤਾਂ ਕਾਫੀ ਨੁਕਸਾਨ ਹੋਣਾ ਜੀ। ਸਟਾਕ ਸਾਰਾ ਸੜ ਗਿਆ, ਕਰੋੜਾਂ ਰੁਪਏ ਨੁਕਸਾਨ ਹੈ।
ਠੀਕ ਜੀ।
ਨੇ ਹੈਲਪ ਕੀਤੀ, Malerkotla ਦੇ ਫਾਇਰ ਬ੍ਰਿਗੇਡਾਂ ਨੇ ਹੈਲਪ ਕੀਤੀ, ਸਭ ਨੇ ਹੈਲਪ ਕੀਤੀ, ਉਹਨਾਂ ਨਾਲ factory ਬਚ ਗਈ ਸਾਰੀ, ਸਿਰਫ ਗੋਡਾਊਨ ਦਾ ਨੁਕਸਾਨ ਹੋਇਆ, ਮਸ਼ੀਨਾਂ ਬਚ ਗਈਆਂ ਸਾਰੀਆਂ ਸਾਡੀਆਂ। ਉਸ ਤੋਂ ਬਾਅਦ ਇੱਥੇ ਆਏ ਹਾਂ ਤੇ ਆਸ-ਪਾਸ ਸਭ ਨੇ ਹੈਲਪ ਕੀਤੀ ਸਾਨੂੰ, ਵਰਕਰਾਂ ਨੇ ਬੜੀ ਹੈਲਪ ਕੀਤੀ, ਹਰ ਬੰਦੇ ਨੇ ਹੈਲਪ ਕੀਤੀ, ਨੁਕਸਾਨ ਬਹੁਤ ਘੱਟ ਗਿਆ ਨੇ।
ਤਕਰੀਬਨ 5 ਕਰੋੜ ਰੁਪਏ ਦਾ ਨੁਕਸਾਨ ਹੋ ਗਿਆ ਜੀ ਟੋਟਲ। ਇਹਦੇ ਵਿੱਚ ਸਾਰਾ ਸਾਡਾ ਕੁਝ ਰਾ ਮਟੀਰੀਅਲ ਵੀ ਸੀਗਾ ਤੇ ਯਾਰਨ ਗੁੱਡ ਸੀਗੀਆਂ ਸਾਰੀਆਂ ਤੇ ਹੋਰ ਵਸਟਰਡ ਦੇ ਦੋ ਮਸ਼ੀਨਾਂ ਸੀਗੀਆਂ ਜਿਹੜੀਆਂ ਕਾਫੀ ਮਹਿੰਗੀਆਂ ਸੀਗੀਆਂ, ਉਹ ਸਾਰਾ ਜਲ ਕੇ ਰਾਖ ਹੋ ਗਿਆ। ਤੇ ਤੁਸੀਂ ਦੇਖ ਹੀ ਰਹੇ ਹੋ, ਸਾਰੀਆਂ ਫੋਟੋ ਤੁਸੀਂ ਲਿੱਤੀਆਂ ਹੀ ਹੈਗੀਆਂ ਨਹੀਂ। ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਕਿਸੇ ਦੇ ਚੋਟ ਵੀ ਜ਼ਿਆਦਾ ਨਹੀਂ ਲੱਗੀ, ਐਸਾ ਕੁਝ ਨਹੀਂ ਹੋਇਆ। ਲੇਬਰ ਸੀਗੀ, factory ਚੱਲ ਰਹੀ ਸੀਗੀ ਤੇ ਨਾਲ ਹੀ ਇਹਨਾਂ ਨੇ ਪਹਿਲੇ ਕਨੈਕਸ਼ਨ ਕੱਟਤਾ। ਕਨੈਕਸ਼ਨ ਕੱਟ ਕੇ ਸਾਰੇ ਜਿੰਨੇ ਸਾਡੇ ਕੋਲ ਅੱਗ ਬੁਝਾਉਣ ਦੇ ਇਕਵਿਪਮੈਂਟ ਸੀਗੇ, ਸਾਰੀ ਲੇਬਰ ਨੇ ਉਹ ਯੂਜ਼ ਕੀਤੇ ਤੇ ਤਾਂ ਕਿ ਸਾਡਾ ਜਿਹੜਾ ਸ਼ੈੱਡ, ਜਿਹੜੀਆਂ ਮਸ਼ੀਨਾਂ ਚੱਲ ਰਹੀਆਂ, ਉੱਥੇ ਇਫੈਕਟ ਨਾ ਆਵੇ। ਉਹਨਾਂ ਨੇ ਬਹੁਤ ਕੋਸ਼ਿਸ਼ ਕਰਕੇ ਉਹ ਅੱਗ ਰੋਕ ਕੇ ਰੱਖੀ ਤੇ ਤਾਂ ਕਿ ਉਧਰ ਨਾ ਆਵੇ। ਤੇ ਕਾਫੀ ਇਹਨਾਂ ਨੇ ਮਿਹਨਤ ਕੀਤੀ ਲੜਕਿਆਂ ਨੇ ਸਾਰਿਆਂ ਨੇ। ਜਿੰਨਾ ਧਾਗਾ ਪਿਆ ਸੀ ਸਾਰਾ ਜਲ ਗਿਆ ਜੀ ਤੇ ਕੁਝ ਫਾਈਬਰ ਪਿਆ ਸੀਗਾ, ਉਹ ਜਲ ਗਿਆ। ਜਿਹੜੀਆਂ ਮਸ਼ੀਨਾਂ ਪਿੱਛੇ ਪਈਆਂ ਨੇ, ਵੱਡੀਆਂ ਮਸ਼ੀਨਾਂ, ਉਹ ਜਲ ਗਈਆਂ, ਸਾਰਾ ਜਲ ਗਿਆ ਆਲਮੋਸਟ।
ਇੱਥੇ ਪਹੁੰਚੇ ਰਾਤ ਆਪਣੇ ਨਾ, ਅਸੀਂ ਆਪਣੇ ਪਹੁੰਚੇ ਇੱਥੇ ਤੇ ਜਦੋਂ ਦੇਖਿਆ ਵੀ ਅੱਗ ਬਹੁਤ ਜ਼ਿਆਦਾ ਸੀ, ਅਸੀਂ ਕੋਸ਼ਿਸ਼ ਕਰੀ ਅੱਗ ਬੁਝਾਉਣ ਦੀ, ਅੱਗ ਨਹੀਂ ਬੁਝੀ, ਬਹੁਤ ਜ਼ਿਆਦਾ ਲਾਂਬੂ ਨਿਕਲਦੇ ਸੀ ਸਾਰੀ। ਬਹੁਤ ਕੋਸ਼ਿਸ਼ ਕਰੀ, ਫਿਰ ਉਹ ਫਾਇਰ ਬੁਲਾਏ, ਉਹਨਾਂ ਨੂੰ ਬੁਲਾਇਆ ਤਾਂ ਉਹਨਾਂ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕਰੀ, ਨਹੀਂ ਹੋਇਆ। ਫਿਰ ਜਾ ਕੇ ਸੁਬਾਹ ਜਾ ਕੇ 4 ਵਜੇ 5 ਵਜੇ ਹੋਇਆ ਕੰਮ, ਬੁਝੀ ਅੱਗ।
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ 18 ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ 92563 92563 ਤੇ।